ਕਿ ਜਿਹਨੇ ਵੀ ਨਵਾਂ ਕੰਮ ਕਰਨਾ, ਇਸ ਤੋਂ ਸਸਤਾ ਕੰਮ ਤੇ ਇੰਨੀ ਜਲਦੀ ਇਨਕਮ ਦੇਣ ਵਾਲਾ ਕੰਮ ਹੋਰ ਕੋਈ ਨਹੀਂ ਹੈਗਾ।
ਹੂੰ ਹੂੰ ਠੀਕ ਹੈ ਜੀ।
400 ਅੰਡਾ ਮੰਨ ਕੇ ਚੱਲਦੇ ਹਾਂ ਕਿ ਇਹ ਦਿੰਦੀ ਹੈ, ਠੀਕ ਹੈ ਜੀ, ਕਿਉਂਕਿ ਨਵੇਂ ਫਾਰਮਰ ਇੰਨਾ ਕੀ ਲੈ ਸਕਣਗੇ।
ਹੂੰ ਹੂੰ ਠੀਕ ਹੈ ਜੀ।
400 ਅੰਡਾ 10 ਰੁਪਏ ਦੇ ਹਿਸਾਬ ਨਾਲ 4000 ਦਾ ਡੇਲੀ ਵਿਕਦਾ। ਤਾਂ ਕੋਈ ਵੀ ਛੋਟਾ ਕਿਸਾਨ 2-2.5 ਲੱਖ ਰੁਪਇਆ ਲਾ ਕੇ 50-60 ਹਜ਼ਾਰ ਰੁਪਏ ਮਹੀਨਾ ਬੜੇ ਆਰਾਮ ਨਾਲ ਬਣਾ ਸਕਦਾ।
ਬਹੁਤ ਵੱਡੀ ਇਨਕਮ ਆ ਜੇ ਦੇਖਿਆ ਜਾਵੇ, ਹੈ ਨਾ ਜੀ।
ਬਿਲਕੁਲ ਬਿਲਕੁਲ ਜੀ। ਸਰਦੀ ਦੇ ਵਿੱਚ ਤਿਆਰ ਮੁਰਗੀ ਮਿਲ ਜਾਂਦੀ ਹੈ ਔਰ ਗਰਮੀ ਦੇ ਵਿੱਚ ਜਨਵਰੀ ਤੋਂ ਲੈ ਕੇ ਸਤੰਬਰ ਅਕਤੂਬਰ ਤੱਕ ਬੱਚਾ ਮਿਲ ਜਾਂਦਾ।
ਠੀਕ ਹੈ ਜੀ। ਹੂੰ
ਹਰ ਇੱਕ ਕੰਮ ਦੇ ਵਿੱਚ ਰਿਸਕ ਥੋੜ੍ਹਾ ਬਹੁਤਾ ਤਾਂ ਚੱਕਣਾ ਪੈਂਦਾ ਆਪਾਂ ਨੂੰ, ਤਾਂ ਹੀ ਆਪਾਂ ਸਕਸੈਸਫੁਲ ਹੋਵਾਂਗੇ ਉਸ ਕੰਮ ਦੇ ਵਿੱਚ।
ਚੱਕਣਾ ਪੈਂਦਾ ਹੈ। ਠੀਕ ਹੈ ਜੀ।
ਲੇਕਿਨ ਫਿਰ ਵੀ ਆਪਾਂ ਕਹੀਏ ਕਿ ਜਿਹਨੇ ਵੀ ਨਵਾਂ ਕੰਮ ਕਰਨਾ, ਇਸ ਤੋਂ ਸਸਤਾ ਕੰਮ ਤੇ ਇੰਨੀ ਜਲਦੀ ਇਨਕਮ ਦੇਣ ਵਾਲਾ ਕੰਮ ਹੋਰ ਕੋਈ ਨਹੀਂ ਹੈਗਾ ਜੀ।
ਹੂੰ ਹੂੰ ਠੀਕ ਹੈ ਜੀ। ਇਨਕਮ ਹੈ ਕਿੰਨੀ ਹੈ ਇਹਦੇ ਵਿੱਚ? ਜੇ ਆਪਾਂ ਇਨਕਮ ਦੀ ਗੱਲਬਾਤ ਕਰੀਏ, ਸਾਲ ਦੇ ਵਿੱਚ ਕਿੰਨੇ ਰੁਪਏ ਕਮਾ ਸਕਦੇ ਆ 1000 ਰੱਖ ਕੇ?
ਦੇਖੋ ਜੀ, ਜੇ ਕੋਈ 1000 ਬਰਡ ਪਾਉਂਦਾ, 1000 ਦੇ ਵਿੱਚੋਂ ਪ੍ਰੋਪਰ ਸਾਰੀ ਮੁਰਗੀ ਨਹੀਂ ਨਿਕਲਣੀ।
ਹਾਂਜੀ। ਨਹੀਂ, ਠੀਕ ਹੈ।
60-40 ਦੀ ਰੇਸ਼ੋ ਮੰਨ ਲਓ ਕਿ 60% ਮੁਰਗੀ ਆ ਗਈ ਤੇ 40% ਆਪਣਾ ਮੁਰਗਾ ਆ ਗਿਆ, ਠੀਕ ਹੈ ਜੀ।
ਠੀਕ ਹੈ ਜੀ।
ਔਰ ਮੁਰਗਾ 4 ਮਹੀਨੇ ਦੇ ਵਿੱਚ ਰੈਡੀ ਹੋ ਜਾਂਦਾ ਤਕਰੀਬਨ ਸੇਲ ਕਰਨ ਲਈ 2 ਕਿਲੋ ਦਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ
ਤੇ ਉਸ ਮੁਰਗੇ ਨੂੰ ਆਪਾਂ 4 ਮਹੀਨਿਆਂ ਦੇ ਵਿੱਚ ਵੇਚ ਕੇ ਜਿੰਨਾ ਕੁ ਖਰਚਾ ਆਪਾਂ 1000 ਬਰਡ ਦੇ ਉੱਤੇ ਕਰਿਆ ਆ, ਉਹ ਆਪਾਂ ਪੂਰਾ ਕਰ ਸਕਦੇ ਹਾਂ, ਠੀਕ ਹੈ ਜੀ।
ਹੂੰ ਹੂੰ ਪੂਰਾ ਕਰ ਸਕਦੇ ਹਾਂ।
ਅਸੀਂ ਕਰਦੇ ਹੀ ਇਹੀ ਕੰਮ ਮਾਡਲ ਨਾਲ ਕੰਮ, ਠੀਕ ਹੈ ਜੀ, ਕਿ ਮੁਰਗਾ ਹੁੰਦਾ ਸਾਡਾ ਟਾਰਗੇਟ ਕਿ ਮੁਰਗੇ ਤੋਂ ਵੇਚ ਕੇ ਅਸੀਂ ਸਾਰੇ ਪੈਸੇ ਪੂਰੇ ਕਰਨੇ ਹੁੰਦੇ ਆ ਜੋ ਖਰਚਾ ਸਾਡਾ ਹੋਇਆ ਹੁੰਦਾ।
ਠੀਕ ਹੈ। ਠੀਕ ਹੈ ਜੀ। ਪੂਰੇ ਕਰਨੇ। ਠੀਕ ਹੈ ਜੀ।
1000 ਬਰਡ ਦੇ ਉੱਤੇ 2.5 ਤੋਂ 3 ਲੱਖ ਰੁਪਏ ਲੱਗਣਾ ਜੀ, ਔਰ ਇੰਨੇ ਕੁ ਦਾ ਆਪਣਾ ਮੁਰਗਾ 400-500 ਮੁਰਗਾ ਇੰਨੇ ਦਾ ਸੇਲ ਹੋ ਜਾਣਾ ਆਪਣਾ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਔਰ ਹੁਣ ਆ ਗਈ ਮੁਰਗੀ, ਮੁਰਗੀ ਆਪਣੀ ਪ੍ਰੋਪਰ ਤਰੀਕੇ ਨਾਲ ਫ੍ਰੀ ਹੋ ਚੁੱਕੀ ਹੈ, ਠੀਕ ਹੈ ਜੀ।
ਹੂੰ ਮੁਰਗੀ ਫ੍ਰੀ ਹੋ ਗਈ। ਠੀਕ ਹੈ ਜੀ।
ਮੁਰਗੀ ਦਾ ਜਿਹੜੇ ਆਂਡਾ ਆਉਣਾ ਉਹ ਆਪਣੀ ਇਨਕਮ ਹੈ।
ਠੀਕ ਹੈ।
600 ਮੁਰਗੀ ਤੁਸੀਂ 500 ਆਂਡਾ ਨਹੀਂ ਲਾਉਣਾ, ਆਪਾਂ 550 ਨਹੀਂ ਲਾਉਣਾ, ਇੱਕ 400 ਅੰਡਾ ਮੰਨ ਕੇ ਚੱਲਦੇ ਹਾਂ ਕਿ ਇਹ ਦਿੰਦੀ ਹੈ, ਠੀਕ ਹੈ ਜੀ, ਕਿਉਂਕਿ ਨਵੇਂ ਫਾਰਮਰ ਇੰਨਾ ਕੀ ਲੈ ਸਕਣਗੇ।
ਹੂੰ ਹੂੰ ਠੀਕ ਹੈ ਜੀ।
400 ਅੰਡਾ 10 ਰੁਪਏ ਦੇ ਹਿਸਾਬ ਨਾਲ 4000 ਦਾ ਡੇਲੀ ਵਿਕਦਾ, ਡੇਲੀ ਵਿਕਦਾ।
4000 ਦਾ ਡੇਲੀ ਵਿਕ ਰਿਹਾ।
2000 ਖਰਚਾ ਕੱਢ ਦੋ, ਇੰਨਾ ਆਉਂਦਾ ਨਹੀਂ, ਫਿਰ ਵੀ ਤੁਸੀਂ 2000 ਖਰਚਾ ਕੱਢ ਦੋ, 2000 ਪਿੱਛੇ ਰਹਿ ਗਿਆ।
ਠੀਕ ਹੈ। ਹਾਂ। ਠੀਕ ਹੈ ਜੀ। ਹੂੰ
ਜੇ 30 ਨਾਲ ਆਪਾਂ ਗੁਣਾ ਕਰਦੇ ਹਾਂ ਤਾਂ 60,000 ਰੁਪਏ ਮਹੀਨਾ ਬਣ ਗਿਆ, ਮਹੀਨਾ ਬਣ ਗਿਆ।
60,000 ਰੁਪਏ ਮਹੀਨਾ। ਠੀਕ ਹੈ, ਵੱਡੀ ਇਨਕਮ ਆ।
ਘੱਟ ਤੋਂ ਘੱਟ ਜੀ। ਆਪਾਂ ਆਂਡਾ ਵੀ ਘੱਟ ਲਾਇਆ, ਆਂਡੇ ਦਾ ਰੇਟ ਵੀ ਘੱਟ ਲਾਇਆ, ਠੀਕ ਹੈ ਜੀ।
ਹਾਂ। ਹੂੰ ਰੇਟ ਵੀ ਘੱਟ ਲਾਇਆ ਜੀ।
ਇਸ ਤੋਂ ਥੱਲੇ ਤਾਂ ਮੈਂ ਕਹਿੰਦਾ ਕਿ ਅਗਰ ਜੇ 50 ਵੀ ਬਣਦਾ ਤਾਂ ਮਾੜਾ ਨਹੀਂ ਕੋਈ, ਠੀਕ ਹੈ ਜੀ।
ਹੂੰ ਮਾੜਾ ਨਹੀਂ ਹੈ।
ਇਹਨੂੰ ਆਪਾਂ ਵਧਾ ਸਕਦੇ ਹਾਂ, ਇਸ ਤੋਂ ਥੱਲੇ ਕਹੀਏ 50 ਤੋਂ 45, ਮੈਂ ਕਹਿੰਦਾ ਵੀ 50 ਤੋਂ ਪਲੱਸ ਹੀ ਬਣਦਾ, ਠੀਕ ਹੈ ਜੀ, ਕਿਉਂਕਿ ਘੱਟ ਤੋਂ ਘੱਟ ਰੇਟ ਲਾਇਆ ਆਪਾਂ, 15 ਦੀ ਗੱਲ ਨਹੀਂ ਕਰੀ ਆਂਡੇ ਦੇ, 20 ਦੀ ਗੱਲ ਨਹੀਂ ਕਰੀ, ਆਪਾਂ 10 ਰੁਪਏ ਨਾਰਮਲੀ ਆਂਡੇ ਦੀ ਗੱਲ ਕਰੀ ਹੈ।
ਹੂੰ ਪਲੱਸ ਹੀ ਬਣੂਗਾ ਜੀ। ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਤਾਂ ਕੋਈ ਵੀ ਛੋਟਾ ਕਿਸਾਨ 2-2.5 ਲੱਖ ਰੁਪਇਆ ਲਾ ਕੇ 50-60 ਹਜ਼ਾਰ ਰੁਪਏ ਮਹੀਨਾ ਬੜੇ ਆਰਾਮ ਨਾਲ ਬਣਾ ਸਕਦਾ।
ਬਹੁਤ ਵੱਡੀ ਇਨਕਮ ਆ ਜੇ ਦੇਖਿਆ ਜਾਵੇ, ਹੈ ਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਹੁੰਦਾ ਕੀ ਕੀ ਆਪਣੇ ਕੋਲੇ ਇਸ ਟਾਈਮ ਵੇਚਣ ਦੇ ਵਾਸਤੇ ਜੇ ਗੱਲਬਾਤ ਕਰੀਏ?
ਵੇਚਣ ਵਾਸਤੇ ਆਪਣੇ ਕੋਲ ਦੇਖੋ ਜੀ, ਸਰਦੀ ਦੇ ਵਿੱਚ ਤਿਆਰ ਮੁਰਗੀ ਮਿਲ ਜਾਂਦੀ ਹੈ ਔਰ ਗਰਮੀ ਦੇ ਵਿੱਚ ਜਨਵਰੀ ਤੋਂ ਲੈ ਕੇ ਸਤੰਬਰ ਅਕਤੂਬਰ ਤੱਕ ਬੱਚਾ ਮਿਲ ਜਾਂਦਾ।
ਠੀਕ ਹੈ ਜੀ। ਹੂੰ ਠੀਕ ਹੈ, ਬੱਚਾ।
ਹਰ ਇੱਕ ਬਰੀਡ ਦਾ ਜਿਹੜਾ ਵੀ ਬੱਚਾ ਚਾਹੀਦਾ ਹੋਵੇ, ਕਿਸੇ ਨੂੰ ਵੀ ਕਿੱਥੇ ਵੀ ਚਾਹੀਦਾ ਹੋਵੇ, ਪਹੁੰਚ ਹੋ ਜਾਂਦੀ ਹੈ ਜੀ, All over India.
ਠੀਕ ਠੀਕ ਹੈ। ਠੀਕ ਹੈ, ਬੱਚਾ ਆਪਣਾ ਹੋਊਗਾ ਜੇ ਗੱਲਬਾਤ ਕਰੀਏ। ਹਾਂ ਜੀ।
ਬਿਲਕੁਲ ਜੀ।
ਜੀ।
ਇਹ ਪੇਰੈਂਟ ਬਰਡ ਹੈ ਜੀ, ਔਰ ਇਹਦਾ ਹੀ ਬੱਚਾ ਹੋਊਗਾ ਅੱਗੇ, ਇਹਦਾ ਹੀ ਬੱਚਾ ਹੋਊਗਾ।
ਹਾਂ ਜੀ। ਇਹਦਾ ਹੀ ਬੱਚਾ ਹੋਊਗਾ। ਠੀਕ ਹੈ ਜੀ, ਗਾਰੰਟੀ ਹੋਊਗੀ ਆਪਣੀ ਇਸ ਚੀਜ਼ ਦੀ?
ਗਰੰਟੀ ਹੋਊਗੀ ਜੀ ਪੂਰੀ। ਜੇ RIR breed ਨਾ ਨਿਕਲੇ ਤਾਂ ਆਪਣੀ ਜ਼ਿੰਮੇਵਾਰੀ ਹੈ ਜੀ ਫੁੱਲ।
ਠੀਕ ਹੈ ਜੀ।
ਆਪਾਂ ਔਨ ਰਿਕਾਰਡ ਵੀਡੀਓ ਦੇ ਵਿੱਚ ਵੀ ਕਹਿ ਰਹੇ ਹਾਂ ਕਿ RIR breed ਨਾ ਨਿਕਲੇ ਆਪਾਂ ਜ਼ਿੰਮੇਦਾਰ ਹਾਂ, ਕਿਉਂਕਿ ਇਹਦਾ ਹੀ ਅੰਡਾ ਆਪਾਂ ਮਸ਼ੀਨ ਦੇ ਵਿੱਚ ਲਾਉਣਾ, ਆਪਾਂ ਨੂੰ ਤਸੱਲੀ ਆ ਪੂਰੀ।
ਠੀਕ ਹੈ ਜੀ। ਠੀਕ ਹੈ, ਤਸੱਲੀ ਹੈ ਜੀ।
ਜੇ ਆਪਾਂ ਅੰਡਾ ਕਿਸੇ ਕੋਲ ਲੈ ਕੇ ਲਾਉਣਾ ਹੋਵੇ ਤਾਂ ਇੰਨੀ ਗੱਲ ਵੱਡੀ ਕਹੀ ਨਹੀਂ ਜਾਂਦੀ ਜੀ।
ਹੂੰ। ਸਹੀ ਗੱਲ ਹੈ ਜੀ।
ਇਸ ਕਰਕੇ ਆਪਾਂ ਨੂੰ ਪਿਓਰਟੀ ਦੀ ਪੂਰੀ ਗਰੰਟੀ ਆ।
ਠੀਕ ਹੈ ਜੀ। ਠੀਕ ਹੈ।
ਐਗ ਲੈਣੇ, ਐਗ ਪ੍ਰੋਡਕਸ਼ਨ ਲੈਣੀ, ਉਹ ਕਸਟਮਰ ਦੇ ਹੱਥ 'ਚ ਆ, ਠੀਕ ਹੈ ਜੀ।
ਹੂੰ। ਹੂੰ। ਠੀਕ ਹੈ ਜੀ। ਹਾਂ, ਉਹ ਤਾਂ ਉਹਦੀ ਉਹ ਮਿਹਨਤ ਆ ਅਗਲੇ ਦੀ ਵੀ।
ਹਾਂ, ਉਹ ਉਹਦੇ ਹੱਥ 'ਚ ਆ ਕਿ ਉਹ ਕੀ ਪਾਉਂਦਾ, ਉਹਨੂੰ ਕੀ ਲੈਂਦਾ, ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਔਰ ਪਾਲਣ ਦੀ ਗੱਲ ਆ ਗਈ, ਕਈ ਹੁਣ ਵੀਰ ਕਹਿੰਦੇ ਆ ਕਿ ਬੱਚਾ ਲੈ ਗਏ ਆ, ਮਰ ਗਿਆ, ਠੀਕ ਹੈ ਜੀ।
ਹੂੰ। ਹੂੰ।
ਇਹ ਗੱਲ ਸਾਰੀ ਪਾਲਣ ਦੇ ਉੱਤੇ ਡਿਪੈਂਡ ਕਸਟਮਰ ਦੇ ਉੱਤੇ ਕਰਦੀ ਹੈ ਕਿ ਉਹ ਕਿਸ ਤਰੀਕੇ ਨਾਲ ਪਾਲਦਾ ਉਹਨੂੰ, ਠੀਕ ਹੈ ਜੀ।
ਹੂੰ। ਠੀਕ ਹੈ। ਠੀਕ ਹੈ ਜੀ।
ਆਪਾਂ ਬੱਚਾ ਦੇਣਾ ਲਾਈਵ ਬਰਡ ਆ, ਇੱਕ ਦਿਨ ਦਾ ਬੱਚਾ ਆ, ਕੋਈ 2 ਦਿਨ ਦਾ ਲਵੇ, 5 ਦਿਨ ਦਾ, 10 ਦਿਨ ਦਾ, ਜਿੰਨੇ ਦਿਨ ਦਾ ਵੀ ਲਵੇ ਆਪਾਂ ਤਿਆਰ ਕਰਕੇ ਦੇ ਦਈਦਾ।
ਹੂੰ। ਠੀਕ ਹੈ ਜੀ।
ਲੇਕਿਨ ਪਾਲਣਾ ਕਸਟਮਰ ਨੇ ਆ ਕਿ ਨੌਲੇਜ ਲੈ ਕੇ ਤਰੀਕੇ ਨਾਲ ਕੰਮ ਕਰੇ ਤਾਂ ਬੱਚਾ ਵਧੀਆ ਤਰੀਕੇ ਨਾਲ ਪਲੂਗਾ।
ਠੀਕ ਹੈ ਜੀ। ਹੂੰ।
ਸਾਡੇ ਫਾਰਮ 'ਤੇ 2 ਵਾਰੀ ਆਵੇ, 4 ਵਾਰੀ ਆਵੇ, 5 ਵਾਰੀ ਆਵੇ, ਠੀਕ ਹੈ ਜੀ, ਆਪਾਂ ਜਿੰਨੀ ਵੀ ਨੌਲੇਜ ਦੇ ਸਕਦੇ ਹਾਂ ਉਹਨੂੰ ਦੇਵਾਂਗੇ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ ਜੀ।
ਕੰਮ ਜਾਣਕਾਰੀ ਲੈ ਕੇ, ਥੋੜ੍ਹੀ ਜਿਹੀ ਨੌਲੇਜ ਲੈ ਕੇ ਫਿਰ ਸ਼ੁਰੂ ਕਰੇ।
ਹੂੰ।